ਇੱਧਰ ਅਸੀਂ ਨਨਿੌਲੇ ਬਟਰਾਉਣ ਹਰਿਆਣੇ ਵਾਲਾ ਤੁਸੀਂ ਦੇਖ ਸਕਦੇ ਹੋ, ਸੜਕਾਂ ਤੋਂ ਪਾਣੀ ਚੱਲਣ ਲੱਗ ਗਿਆ। ਫਸਲਾਂ ਪੂਰੀਆਂ ਡੁੱਬ ਚੁੱਕੀਆਂ ਨੇ। ਫਸਲਾਂ ਦੇ ਵਿੱਚ ਫੁੱਲ ਪਾਣੀ ਖੜਾ ਹੋਇਆ, ਕਿਉਂਕਿ ਮਿਸਰੀਆਂ ਹੋਈਆਂ ਨੇ ਮੂੰਜੀਆਂ, ਤੇ ਪਾਣੀ ਵੀ ਜਿਹੜਾ ਉਹ ਫੁੱਲ ਹੈ। ਨਨਿਓਲੇ ਵਾਲਾ ਏਰੀਆ ਦਿਖਾ ਰਿਹਾ ਤੁਹਾਨੂੰ, ਕਿਉਂਕਿ ਇਹ ਪਾਣੀ ਉਧਰ ਜਾਣਾ ਹੈ ਮਗਰ ਸਾਹਿਬ ਨੂੰ, ਮਗਰ ਸਾਹਿਬ ਨੂੰ ਜਾਣਾ ਹੈ ਤੇ ਅੱਗੇ ਦੇਵੀਗੜ੍ਹ ਨੂੰ, ਤੇ ਅੱਗੇ ਫਿਰ ਪਰਾਂ ਘੜਾਮ ਵੱਲ ਨੂੰ ਜਾਣਾ।